ਕਹਿੰਦੇ ਨੇ ਨਾ ਕਬੀਰ ਐਸੀ ਕਰਨੀ ਕਰ ਚੱਲੇ ਹਮ ਹੱਸੇ ਜਗ ਰੋਏ। ਕਹਿੰਦਾ ਇਹੋ ਜਿਹੇ ਕੰਮ ਕਰਕੇ ਚੱਲੋ, ਕਹਿੰਦਾ ਵੀ ਮੈਂ ਤਾਂ ਹੱਸਾਂ ਪਰਮਾਤਮਾ ਕੋਲੇ ਜਾਂਦਾ ਹੋਇਆ, ਵੀ ਜੱਗ ਰੋਵੇ, ਜੱਗ ਰੋਵੇ ਵੀ ਯਾਰ ਵੀ ਬੰਦਾ ਬਹੁਤ ਵਧੀਆ ਸੀਗਾ ਜੀ, ਇਹ ਫਲਾਨਾ ਤੇ ਕੰਮ ਕਾ।
ਹੂੰ। ਔਰ ਜਗ ਰੋਵੇ ਵੀ ਬਹੁਤ ਨੇਕ ਬੰਦਾ ਜਿਹੜਾ ਦੁਨੀਆ 'ਚੋਂ ਚਲਿਆ ਗਿਆ।
ਇਹੋ ਜਿਹੀ ਥਿਊਰੀ ਨੂੰ ਸੋਚ ਕੇ ਚੱਲੋ, ਫਿਰ ਉਹ ਚੀਜ਼ ਦੇ ਬੰਦੇ ਨਾ ਕਦੇ ਵੀ ਉਹ ਨਹੀਂ ਕਰਦਾ ਹੈਗਾ। ਅਗਲਾ ਜੋ ਮਰਜ਼ੀ ਸੋਚਦਾ ਸੋਚੀ ਜਾਵੇ, ਉਹਦੇ ਵਿੱਚ ਕੋਈ ਤੁਸੀਂ ਉਹ ਨਾ ਲਓ।
ਹੂੰ।
ਜੇ ਕੋਈ ਕਿਸੇ ਨੂੰ ਸਲਾਹ ਵੀ ਦੇਣੀ ਆ, ਬਿਲਕੁਲ ਸਹੀ ਦਿਓ, ਐ ਨਾ ਸੋਚੋ ਵੀ ਉਹਦੇ ਵਿੱਚ ਆਪਾਂ ਕੋਈ ਆਪਣੀ ਨੀਅਤ ਰੱਖ ਕੇ ਚੱਲੋ ਵੀ ਜਾਂ ਕੋਈ ਯਾਰ ਆਪਣੇ ਨੂੰ ਕੋਈ ਗਲਤ ਗਾਈਡ ਕਰ ਦੋ, ਕੋਈ ਗੱਲ ਨਹੀਂ ਚੱਲੀ ਜਾਣ ਦੋ, ਉਹ ਚੀਜ਼।
ਹੂੰ। ਹੂੰ।
ਜੇ ਆਪਾਂ ਕਿਸੇ ਦਾ ਭਲਾ ਸੋਚਾਂਗੇ ਤਾਂ ਆਪਣਾ ਪਰਮਾਤਮਾ ਆਪਣੇ ਭਲਾ ਸੋਚੂਗਾ। ਤਕਰੀਬਨ ਸਾਰਿਆਂ ਦਾ ਹੀ ਭਲਾ ਸੋਚਣਾ ਚਾਹੀਦਾ, ਕਿਉਂਕਿ ਫਿਰ ਦੇਖੋ ਚਲੋ ਗੁਰੂ ਮਹਾਰਾਜ ਮੇਰੇ ਤੋਂ ਸੇਵਾ ਲੈਂਦੇ, ਗੁਰਦੁਆਰਾ ਸਾਹਿਬ ਪਾਠ ਕਰ ਦਾਂਗਾ, ਸਾਨੂੰ ਮਹਾਰਾਜ ਨੇ ਸਾਡੇ ਗੁਰੂ ਨੇ ਸਿਖਾਈ ਇਹੀ ਹੈ, ਬਸ ਉਹਨੂੰ ਮੁੱਖ ਹੀ ਰੱਖ ਕੇ ਮੈਂ ਇਹੀ ਚੱਲਦਾ ਗਾ ਵੀ ਥੋੜ੍ਹਾ ਖਾ ਲਓ, ਇਮਾਨਦਾਰੀ ਦਾ ਖਾ ਲਓ, ਖਾਂਦੇ ਹਾਂ ਪਰਮਾਤਮਾ ਦੀ ਕਿਰਪਾ ਵਧੀਆ ਖਾਂਦੇ ਹੈਗੇ, ਇਹ ਨਹੀਂ ਹੈਗਾ ਵੀ ਨਹੀਂ ਐਵਰੇਜ ਕਰਾਂ ਪਿਆ, ਐਨ ਸਕੂਨ ਨਾਲ ਰਹੀਦਾ ਗਾ,
ਹੂੰ। ਹੂੰ। ਯਾਨੀ ਸ਼ੁਕਰ ਉਹਦਾ ਕਰਦੇ ਰਹੀਏ ਨਾ ਜਿਸ ਹਾਲ ਦੇ ਵਿੱਚ ਵੀ ਰਹੀਏ।
ਉਹਦਾ ਸ਼ੁਕਰ ਉਹਦਾ ਕਰਦੇ ਰਹੀਏ, ਫਿਰ ਆਪਣੀ ਜ਼ਿੰਦਗੀ ਦੇ ਵਿੱਚ ਨਾ ਬੜਾ ਸਕੂਨ ਰਹਿੰਦਾ ਗਾ।